ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਉਧਰ ਭਾਰਤੀ ਜਨਤਾ ਪਾਰਟੀ ਅਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਸੁਪਰੀਮ ਕੋਰਟ ਵੱਲੋਂ ਇੱਕ ਹੁਕਮ ਜਾਰੀ ਹੋਇਆ ਸੀ ਪੰਜਾਬ ਸਰਕਾਰ ਨੂੰ, ਕਿਉਂਕਿ ਅੱਜ ਪੂਰੇ 33 ਦਿਨ ਹੋ ਗਏ ਪੰਜਾਬ ਕਿਸਾਨ ਆਗੂ Jagjit singh Dalewal ਨੂੰ ਮਰਨ ਵਰਤ ਤੇ ਬੈਠੇ ਹੋਏ। ਉਧਰ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ, ਇੱਧਰ ਮੰਡੀਕਰਨ ਨੂੰ ਲੈ ਕੇ ਨਵੇਂ ਖਰੜੇ ਤਿਆਰ ਕੀਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਇੱਧਰ ਪੰਜਾਬ ਦੇ ਸਰਕਾਰ ਨੇ ਸੂਬੇ ਦੀ ਸਰਕਾਰ ਨੂੰ, ਖਾਸ ਕਰਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਚੈਲੰਜ ਕਰ ਦਿੱਤਾ ਹੈ। ਜੇਕਰ ਦੁਬਾਰਾ ਮੰਡੀਕਰਨ ਦੀ ਗੱਲ ਕਹੀ ਤਾਂ ਦਿੱਲੀ ਵਰਗਾ ਹਾਲ ਹੋਵੇਗਾ ਪੰਜਾਬ ਦੇ ਵਿੱਚ। ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਮੰਡੀਕਰਨ ਦੀ ਨੀਤੀ ਬਿਲਕੁਲ ਲਾਗੂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਨਹੀਂ ਹੋਣ ਦਿੱਤੀ ਜਾਵੇਗੀ। ਰਾਸ਼ਟਰੀ ਪੱਧਰ ਤੇ ਭਾਰਤੀ ਜਨਤਾ ਪਾਰਟੀ ਮੰਡੀਕਰਨ ਕਰਨ ਜਾ ਰਹੀ ਹੈ ਪੂਰੇ ਭਾਰਤ ਦੀਆਂ ਸਰਕਾਰੀ ਮੰਡੀਆਂ ਨੂੰ। ਇੱਧਰ ਜੇ ਗੱਲ ਕਰੀਏ, ਜਿਹੜੇ ਆਦੇਸ਼ ਦਿੱਤੇ ਸੀ ਅੱਜ 1 ਵਜੇ ਹਰ ਹਾਲਤ ਵਿੱਚ ਤੁਹਾਨੂੰ ਚੁੱਕਣਾ ਪਵੇਗਾ Jagjit singh Dalewal ਨੂੰ, ਕਿਉਂਕਿ ਉਹ ਪਾਣੀ ਪੀਂਦੇ ਨੇ, ਉਹਨਾਂ ਨੂੰ ਉੱਪਰ ਸ਼ਾਇਦ ਉਲਟੀ ਆ ਜਾਂਦੀ ਹੈ, ਉਹਨਾਂ ਦਾ ਬੀਪੀ ਘਟ ਰਿਹਾ ਹੈ, ਉਹਨਾਂ ਦੇ ਗੁਰਦੇ ਕਿਸੇ ਵੀ ਸਮੇਂ ਡੈਮੇਜ ਹੋ ਸਕਦੇ ਨੇ, ਉਹਨਾਂ ਨੂੰ ਜਿਹੜਾ ਦਿਲ ਦਾ ਦੌਰਾ ਕਿਸੇ ਵੀ ਸਮੇਂ ਪੈ ਸਕਦਾ ਹੈ, ਕਿਉਂਕਿ ਉਹਨਾਂ ਦਾ ਬੀਪੀ ਬਿਲਕੁਲ ਘਟ ਗਿਆ ਹੈ, ਯਾਨੀ ਕਿ ਇੱਕ ਜਿਹੜਾ ਨਾਰਮਲ ਇਨਸਾਨ ਦਾ, ਵਿਅਕਤੀ ਦਾ ਹੋਣਾ ਚਾਹੀਦਾ ਹੈ, ਉਹ ਨਹੀਂ ਹੈ। ਜੇਕਰ ਗੱਲ ਕਰੀਏ ਸੁਪਰੀਮ ਕੋਰਟ ਦੀ, ਸੁਪਰੀਮ ਕੋਰਟ ਨੇ ਬਿਨਾਂ ਇਨ ਬਿਨ ਇਹ ਹੁਕਮ ਲਾਗੂ ਹੁੰਦੇ ਨੇ ਪੰਜਾਬ ਸਰਕਾਰ ਤੇ, ਸਾਨੂੰ ਨਹੀਂ ਪਤਾ। Jagjit singh Dalewal ਕੋਲ ਜਾਓ, ਚੁੱਕੋ ਜਿਵੇਂ ਮਰਜ਼ੀ ਅਤੇ ਉਸ ਨੂੰ ਐਡਮਿਟ ਕਰਾਓ। ਇਧਰ ਸੂਬੇ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ, ਖਾਸ ਕਰਕੇ ਜਿੰਨੇ ਵੀ ਕਿਸਾਨ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਉੱਤੇ ਡਟ ਕੇ ਜਿਹੜੇ ਪਹਿਰਾ ਦੇ ਰਹੇ ਨੇ, ਐਨੀ ਸਰਦੀ, ਐਨਾ ਮੀਂਹ ਹੋਣ ਦੇ ਬਾਵਜੂਦ ਵੀ, ਉਹਨਾਂ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜੇਕਰ ਪੰਜਾਬ ਸਰਕਾਰ ਦੇ ਵੱਲੋਂ ਕੋਈ ਨਫਰੀ ਭੇਜੀ ਜਾਂਦੀ ਹੈ, ਮੁਲਾਜ਼ਮ ਪ੍ਰਸ਼ਾਸਨ ਭੇਜਿਆ ਜਾਂਦਾ ਹੈ ਤੇ ਉਹਨੂੰ ਸਾਡੀਆਂ ਲਾਸ਼ਾਂ ਤੋਂ ਹੋ ਕੇ ਗੁਜ਼ਰਨਾ ਪਵੇਗਾ। Jagjit singh Dalewal ਤੇ ਪਹੁੰਚ ਕਰਨ ਲਈ ਸਾਡੇ ਉੱਪਰ ਦੀ ਹੋ ਕੇ, ਉਹਨਾਂ ਕਿਹਾ ਇਕੱਲੇ Jagjit singh Dalewal ਦਾ ਮੌਤ ਦਾ ਸਵਾਲ ਨਹੀਂ, ਇੱਥੇ ਹੋਰ ਵੀ ਹਜ਼ਾਰਾਂ ਕਿਸਾਨ ਕੁਰਬਾਨੀਆਂ ਦੇਣ ਨੂੰ ਤਿਆਰ ਬੈਠੇ ਨੇ। ਉਧਰ ਭਾਰਤੀ ਜਨਤਾ ਪਾਰਟੀ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੀ। ਇੱਧਰ ਸੁਪਰੀਮ ਕੋਰਟ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਪੰਜਾਬ ਸਰਕਾਰ ਉੱਤੇ ਵਾਰ-ਵਾਰ ਦਬਾਅ ਪਾ ਰਹੀ ਹੈ। ਹੁਣ ਫਿਰ ਮਾਮਲਾ ਜਿਹੜਾ ਹੈ ਤਣਾਅਪੂਰਨ ਬਣ ਗਿਆ ਹੈ। ਪੰਜਾਬ ਦੇ ਜਿਹੜੇ ਕਿਸਾਨ ਨੇ, ਉਹਨਾਂ ਨੇ ਖਨੌਰੀ ਬਾਰਡਰਾਂ ਉੱਤੇ ਪਹਿਰੇ ਲਾ ਦਿੱਤੇ ਨੇ। ਦਿਨ ਪਰ ਰਾਤ ਉਹ ਇਸੇ ਘਾਤ ਵਿੱਚ ਬੈਠੇ ਨੇ ਕਿ ਜੇਕਰ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਵੱਲੋਂ Jagjit singh Dalewal ਨੂੰ ਜਬਰੀ ਜਾਂ ਧੱਕੇ ਨਾਲ ਚੁੱਕਿਆ ਜਾਂਦਾ ਹੈ ਤਾਂ ਫਿਰ ਇੱਕ ਬੜਾ ਵੱਡਾ ਮੁਕਾਬਲਾ, ਬੜਾ ਵੱਡਾ ਤਣਾਅ ਹੋਵੇਗਾ।
ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ। ਇਸ ਲਈ ਅੱਜ ਸੁਪਰੀਮ ਕੋਰਟ ਨੇ ਇਹ ਫੈਸਲਾ ਮੁਲਤਵੀ ਕਰ ਦਿੱਤਾ ਹੈ। ਉਹਨਾਂ ਕਿਹਾ 31 ਤੱਕ ਜਿਹੜਾ ਸਮਾਂ ਦਿੰਦੇ ਹਾਂ, Jagjit singh Dalewal ਨੂੰ 31 ਤੋਂ ਪਹਿਲਾਂ ਪਹਿਲਾਂ ਚੱਕਿਆ ਜਾਣਾ ਚਾਹੀਦਾ ਹੈ। ਇਸ ਕਰਕੇ ਪੰਜਾਬ ਦੇ ਕਿਸਾਨਾਂ ਵੱਲੋਂ ਹੁਣ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਉੱਤੇ ਪੂਰੀ ਦਿਨ ਭਰ ਰਾਤ ਚੌਕਸੀ ਵਰਤੀ ਜਾਵੇਗੀ, ਮੁਸਤੈਦੀ ਕੀਤੀ ਜਾਵੇਗੀ, ਰੱਖਿਆ ਕੀਤੀ ਜਾਵੇਗੀ Jagjit singh Dalewal ਦੀ। ਆਗੂ ਜਿਹੜੇ ਕਿਸਾਨ ਆਗੂ ਅਤੇ ਕਿਸਾਨ ਜਥੇਬੰਦੀਆਂ, ਜਿਹੜੇ ਕਿਸਾਨ ਗਏ ਹੋਏ ਨੇ, ਉਹ ਉੱਥੇ ਪਹਿਰਾ ਦੇਣਗੇ ਰਾਤ ਨੂੰ ਵੀ ਕਿਸੇ ਵੀ ਸਮੇਂ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਹਰਕਤ ਨਾ ਕੀਤੀ ਜਾਵੇ Jagjit singh Dalewal ਨਾਲ। ਧੰਨਵਾਦ।